ਕਿਹੜੇ ਕਾਰਨ ਮੁੱਖ ਰਹੇ ਨੇ ਜਿਹੜੇ ਕਾਂਗਰਸ ਛੱਡ ਕੇ ਭਾਜਪਾ ਸ਼ਾਮਲ ਹੋਣਾ?
ਕਾਂਗਰਸ ਦੇ ਵਿੱਚ ਵਰਕਰ ਦੀ ਉਹ ਗੱਲ ਨਹੀਂ ਰਹੀ, ਤੋ ਇਸ ਕਰਕੇ ਮੇਰੇ ਮਨ 'ਚ ਹੈ। ਔਰ ਦੂਸਰਾ, ਪੰਜਾਬ ਦੇ ਭਲੇ ਲਈ।
ਚੁਣੌਤੀਆਂ ਬਹੁਤ ਨੇ ਪੰਜਾਬ ਦੇ ਵਿੱਚ, ਕਿਸਾਨਾਂ ਦਾ ਮੁੱਦਾ, ਪੈਨਸ਼ਨਰ ਦਾ ਮੁੱਦਾ, ਹੋਰ ਕਾਫੀ ਮੁੱਦੇ।
ਤੁਹਾਡੇ ਸਾਹਮਣੇ ਮੋਦੀ ਜੀ ਹੁਣ ਜਦੋਂ ਕੰਪੇਨ 'ਚ ਆਉਣਗੇ, ਉਹਨਾਂ ਚੁਣੌਤੀਆਂ ਦਾ ਹੱਲ ਦੱਸਣਗੇ ਲੋਕਾਂ ਨੂੰ।
ਭਾਜਪਾ 'ਚ ਕਿਸ ਸ਼ਰਤ ਤੇ ਸ਼ਾਮਲ ਹੋ?
ਬਾ ਕੋਈ ਸ਼ਰਤ ਨਹੀਂ ਹੈ। ਮੈਂ ਮੈਨੂੰ ਇਹ ਪਾਰਟੀ ਚੰਗੀ ਲੱਗੀ, ਮੈਂ ਪਾਰਟੀ ਸ਼ਾਮਲ ਹੋ ਗਿਆ। ਜੋ ਪਾਰਟੀ ਮੈਨੂੰ ਦੇਗੀ, ਮੈਂ ਜੋ ਜ਼ਿੰਮੇਵਾਰੀ ਦੇਗੀ, ਉਹ 'ਤੇ ਪੂਰਾ ਨਿਭਾਊ।
ਲੋਕ ਸਭਾ ਦੀ ਚੋਣਾਂ ਜਿਹੜੀਆਂ ਨੇ ਸਿਰ ਤੇ ਨੇ, ਆਗਾਜ਼ ਹੋ ਚੁੱਕਾ ਤੇ ਵੱਖ-ਵੱਖ ਪਾਰਟੀਆਂ ਵਿੱਚ ਫੇਰ ਬਦਲ ਲਗਾਤਾਰ ਜਾਰੀ ਹੈ। ਪੈਂਤੀ ਸਾਲ ਇੱਕ ਪਰਿਵਾਰ ਵਿੱਚ ਰਹਿਣ ਤੋਂ ਬਾਅਦ ਔਰ ਹਿਮਾਚਲ ਦੇ ਕੋ ਇੰਚਾਰਜ ਰਹਿਣ ਤੋਂ ਬਾਅਦ, ਅਸਤੀਫਾ ਦੇਣ ਤੋਂ ਬਾਅਦ ਭਾਜਪਾ ਦੇ ਸ਼ਾਮਲ ਹੋਏ ਨੇ ਡਾਕਟਰ ਤਜਿੰਦਰਜੀਤ ਸਿੰਘ ਬਿੱਟੂ ਜੀ ਸਾਡੇ ਨਾਲ ਸ਼ਾਮਲ ਨੇ। ਸਰ, ਜਿਸ ਤਰੀਕੇ ਨਾਲ ਕਾਫੀ ਲੰਬੇ ਪਰਿਵਾਰ ਦੇ ਵਿੱਚ ਰਹੇ ਹੋ, ਪੈਂਤੀ ਸਾਲ ਕਾਂਗਰਸ ਦੇ ਵਿੱਚ ਸੇਵਾ ਨਿਭਾਈ ਹੈ, ਲੰਬੀ ਰਾਜਨੀਤੀ 'ਚ ਰਹੇ ਹੋ, ਅੱਜ ਕਿਹੜੇ ਕਾਰਨ ਮੁੱਖ ਰਹੇ ਨੇ ਜਿਹੜੇ ਕਾਂਗਰਸ ਛੱਡ ਕੇ ਭਾਜਪਾ ਸ਼ਾਮਲ ਹੋਣਾ?
Nine six two eight four double zero double zero one. ਹਾਂ ਹਾਂ ਦੇਖੋ, ਬਸ ਇੱਕੋ ਹੀ ਗੱਲ ਸੀ ਬੌਸ ਕਿ ਕਾਂਗਰਸ ਦੇ ਵਿੱਚ ਵਰਕਰ ਦੀ ਉਹ ਗੱਲ ਨਹੀਂ ਰਹੀ, ਤੋ ਇਸ ਕਰਕੇ ਮੇਰੇ ਮਨ 'ਚ ਹੈ। ਔਰ ਦੂਸਰਾ, ਪੰਜਾਬ ਦੇ ਭਲੇ ਲਈ ਮੈਂ ਸੋਚਦਾ ਕਿ ਦਿੱਲੀ 'ਚ ਸਰਕਾਰ ਮੋਦੀ ਜੀ ਦੀ ਬਣ ਰਹੀ, ਪੰਜਾਬ 'ਚ ਵੀ ਫਿਰ ਉਹੀ ਸਰਕਾਰ ਹੋਵੇ, ਉਹੀ ਲੋਕ ਹੋਣ, ਤਾਂ ਕਿ ਪੰਜਾਬ ਦਾ ਭਲਾ ਹੋ ਸਕੇ। ਬਸ ਇੰਨੀ ਗੱਲ ਹੈ, ਮੈਂ ਉਹ ਨਿਕਲ ਜਾਵਾਂਗਾ।
ਨਿੱਜੀ ਕਾਰਨ ਹੋਰ ਕੀ ਨੇ? ਕਿਉਂਕਿ
ਨਾ, ਕੋਈ ਨਿੱਜੀ ਕਾਰਨ ਨਹੀਂ, ਮੇਰਾ ਕੋਈ ਨਿੱਜੀ ਕਾਰਨ ਨਹੀਂ। ਪੰਜਾਬ ਤੇ ਪੰਜਾਬੀਅਤ ਲਈ ਮੈਂ ਕੰਮ ਕਰਨ ਵਾਲਾ ਬੰਦਾ, ਤਾਂ ਪੰਜਾਬ ਲਈ ਕੰਮ ਕਰ।
ਕੁਨਬਾ ਜਿਹੜਾ ਦਿਨ ਬ ਦਿਨ ਵੱਡਾ ਹੁੰਦਾ ਜਾ ਰਿਹਾ ਬੇਸ਼ੱਕ ਭਾਜਪਾ ਦਾ, ਲੇਕਿਨ ਚੁਣੌਤੀਆਂ ਬਹੁਤ ਨੇ ਪੰਜਾਬ ਦੇ ਵਿੱਚ, ਕਿਸਾਨਾਂ ਦਾ ਮੁੱਦਾ, ਪੈਨਸ਼ਨਰ ਦਾ ਮੁੱਦਾ, ਹੋਰ ਕਾਫੀ ਮੁੱਦੇ।
ਤੁਹਾਡੇ ਸਾਹਮਣੇ ਮੋਦੀ ਜੀ ਹੁਣ ਜਦੋਂ ਕੰਪੇਨ 'ਚ ਆਉਣਗੇ, ਉਹਨਾਂ ਚੁਣੌਤੀਆਂ ਦਾ ਹੱਲ ਦੱਸਣਗੇ ਲੋਕਾਂ ਨੂੰ, ਔਰ ਲੋਕ ਦੇਖਣਾ ਚਾਰ ਜੂਨ ਨੂੰ ਪੰਜਾਬ ਦੇ ਲੋਕ ਇਤਨੀ ਮਦਦ ਕਰਨਗੇ ਬੀਜੇਪੀ ਦੀ, ਤੁਹਾਡੇ ਸਾਹਮਣੇ ਰਿਜ਼ਲਟ ਆ ਜਾਣਾ।
ਕਾਂਗਰਸ ਨਾਰਾਜ਼ਗੀ ਦਾ ਕਾਰਨ ਕੋਈ ਟਿਕਟ ਨੂੰ ਲੈ ਕੇ ਵੀ ਜਾਂ ਕੋਈ ਪਦ ਨੂੰ ਵੀ ਲੈ ਕੇ?
ਕੋਈ ਕੋਈ ਨਾਰਾਜ਼ਗੀ ਨਹੀਂ, ਕੋਈ ਕੁਛ ਵੀ ਨਹੀਂ, ਕੁਛ ਨਹੀਂ, ਮੇਰੇ ਕੋਈ ਨਾਰਾਜ਼ਗੀ ਨਹੀਂ, ਬਾ ਕੋਈ ਸ਼ਰਤ ਨਹੀਂ ਹੈ।
ਭਾਜਪਾ 'ਚ ਕਿਸ ਸ਼ਰਤ ਤੇ ਸ਼ਾਮਲ ਹੋਣਾ?
ਮੈਂ ਮੈਨੂੰ ਇਹ ਪਾਰਟੀ ਚੰਗੀ ਲੱਗੀ, ਮੈਂ ਪਾਰਟੀ ਸ਼ਾਮਲ ਹੋ ਗਿਆ। ਜੋ ਪਾਰਟੀ ਮੈਨੂੰ ਦੇਗੀ, ਮੈਂ ਜੋ ਜ਼ਿੰਮੇਵਾਰੀ ਦੇਗੀ, ਉਹ 'ਤੇ ਪੂਰਾ ਨਿਭਾਊ।
ਚੋਣ ਲੜਨ ਦੇ ਬਾਰੇ ਸੋਚਿਆ?
ਨਹੀਂ, ਮੇਰਾ ਕੋਈ ਚੋਣ ਨਹੀਂ।
ਸੋ ਇਹ ਸਨ ਤਜਿੰਦਰ ਸਿੰਘ ਬਿੱਟੂ ਜੀ, ਜਿਹੜੇ ਪੈਂਤੀ ਸਾਲ ਭਾਜਪਾ ਦੇ ਵਿੱਚ ਰਹਿਣ ਤੋਂ ਬਾਅਦ ਅੱਜ ਭਾਜਪਾ ਦੇ ਵਿੱਚ ਸ਼ਾਮਲ ਹੋਏ ਨੇ। ਇਹਨਾਂ ਦੇ ਨਾਲ ਹੀ ਜੋ ਨੇ ਉਹ ਕਰਮਜੀਤ ਕੌਰ ਚੌਧਰੀ ਜਿਹੜੇ ਨੇ, ਉਹ ਸਰਗਵਾਸੀ ਸੰਤੋਖ ਸਿੰਘ ਚੌਧਰੀ ਜੀ ਦੇ ਪਤਨੀ ਨੇ, ਉਹ ਵੀ ਕਾਂਗਰਸ ਦੇ ਵਿੱਚ ਕਾਫੀ ਲੰਬਾ ਸਮਾਂ ਸਾਂਸਦ ਰਹੇ ਨੇ ਤੇ ਕੈਬਨਿਟ ਮਿਨਿਸਟਰ ਵੀ ਰਹੇ ਨੇ ਆਪਣੇ ਸਮੇਂ ਦੇ ਵਿੱਚ। ਇਹ ਕੁਨਬਾ ਜਿਹੜਾ ਲਗਾਤਾਰ ਭਾਜਪਾ ਦਾ ਵੱਧਦਾ ਜਾ ਰਿਹਾ, ਲੇਕਿਨ ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਚੁਣੌਤੀਆਂ ਦਾ ਮੁਕਾਬਲਾ ਵੀ ਭਾਜਪਾ ਜਿਹੜੀ ਹੈ ਕਰਨ ਨੂੰ ਤਿਆਰ ਹੈ। ਇਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਜੋ ਨਰਿੰਦਰ ਮੋਦੀ ਜੀ ਦੀ ਪ੍ਰਧਾਨ ਮੰਤਰੀ ਦੀ ਸੋਚ ਹੈ ਵਿਕਸਿਤ ਭਾਰਤ ਦੀ, ਉਸ ਦੇ ਨਾਲ ਜਿਹੜੇ ਅਸੀਂ ਜੁੜ ਰਹੇ ਹਾਂ ਔਰ ਕਾਂਗਰਸ ਦੇ ਵਿੱਚ ਜੋ ਛੱਡ ਕੇ ਆਏ ਨੇ ਉਹ ਨਿੱਜੀ ਕਾਰਨ ਦੱਸੇ ਨੇ ਔਰ ਕੁਝ ਲੀਡਰਸ਼ਿਪ ਤੋਂ ਵੀ ਨਾਰਾਜ਼ਗੀ ਜਿਹੜੀ ਇਹਨਾਂ ਦੀ ਸਾਫ਼ ਜ਼ਾਹਿਰ ਹੋ ਰਹੀ ਹੈ, ਲੇਕਿਨ ਕੈਮਰੇ ਦੇ ਸਾਹਮਣੇ ਨਹੀਂ ਬੋਲਣਾ ਚਾਹ ਰਹੇ ਨੇ ਔਰ ਚੋਣ ਦਾ ਲੜਨ ਨੂੰ ਲੈ ਕੇ ਜਿਹੜਾ ਹਾਲੇ ਕੋਈ ਫੈਸਲਾ ਲਿਆ ਗਿਆ ਔਰ ਕੋਈ ਪਦ ਜਿਹੜਾ ਹੈ ਉਹ ਕੋਈ ਨਹੀਂ ਇਹਨਾਂ ਨੂੰ ਮਿਲ ਰਿਹਾ, ਸਿਰਫ ਕੋਈ ਸ਼ਰਤ ਦੇ ਆਧਾਰ ਤੇ ਜਿਹੜੀ ਹੈ ਜੁਆਇਨਿੰਗ ਜਿਹੜੀ ਹੈ ਨਹੀਂ ਕੀਤੀ ਗਈ ਹੈ। ਕਰਮਜੀਤ ਕੌਰ ਫਿਲਹਾਲ ਸ਼ਾਇਦ ਜਿਹੜੇ ਆ ਉਹ ਚੋਣ ਲੁਧਿਆਣੇ ਜਾਂ ਜਲੰਧਰ ਨੂੰ ਛੱਡ ਕੇ ਕਿਸੇ ਹੋਰ ਸਟੇਟ ਤੋਂ ਜ਼ਰੂਰ ਸ਼ਹਿਰ ਤੋਂ ਜਿਹੜੇ ਆ ਲੜ ਸਕਦੇ ਨੇ ਪੰਜਾਬ ਦੇ ਵਿੱਚ। ਤਾਂ ਲਗਾਤਾਰ ਜਿਸ ਤਰੀਕੇ ਨਾਲ ਭਾਜਪਾ ਦਾ ਕੁਨਬਾ ਵੱਧਦਾ ਜਾ ਰਿਹਾ ਔਰ ਨਜ਼ਰ ਆ ਰਿਹਾ ਔਰ ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਲੋਕ ਸਭਾ ਚੋਣਾਂ ਦਾ ਵਿਗੁਲ ਵੱਜਿਆ ਹੋਇਆ, ਇਹ ਸਭ ਦੇ ਵੀ ਦੇਖਣਾ ਹੋਏਗਾ ਕਿ ਕਾਂਗਰਸ ਜੋ ਕਾਫੀ ਢਿੱਲੀ ਨਜ਼ਰ ਆ ਰਹੀ, ਕਿਉਂਕਿ ਲਗਾਤਾਰ ਝਟਕੇ ਜਿਹੜੇ ਨੇ ਸਭ ਤੋਂ ਜ਼ਿਆਦਾ ਕਾਂਗਰਸ ਨੂੰ ਹੀ ਲੱਗਦੇ ਹੋਏ ਨਜ਼ਰ ਆ ਰਹੇ ਨੇ। ਹੁਣ ਦੇਖਣਾ ਹੋਏਗਾ ਲੋਕ ਸਭਾ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦੇ ਵਿੱਚ ਕਿਸ ਤਰੀਕੇ ਦਾ ਜੋ ਆਗਾਜ਼ ਹੈ ਲੋਕਾਂ ਵੱਲੋਂ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੇਗਾ। ਤੇਰਾਂ ਜ਼ੀਰੋ ਦਾ ਜੋ ਹਵਾਲਾ ਹੈ ਉਹ ਆਮ ਆਦਮੀ ਪਾਰਟੀ ਵੀ ਦੇ ਰਹੀ ਹੈ, ਦੂਸਰੇ ਪਾਸੇ ਭਾਜਪਾ ਜਿਹੜੀ ਹੈ ਬਿਨਾਂ ਗੱਠਜੋੜ ਦੇ ਚੋਣ ਲੜ ਰਹੀ ਹੈ ਔਰ ਤੀਸਰੇ ਪਾਸੇ ਕਾਂਗਰਸ ਜਿਹੜੀ ਹੈ ਉਹ ਕਿਤੇ ਕਿਤੇ ਨਾ ਕਿਤੇ ਹਲਕੀ ਨਜ਼ਰ ਦਿਖਾਈ ਦੇ ਰਹੀ ਹੈ। ਤੁਸੀਂ ਲਗਾਤਾਰ the unmute ਦੇ ਨਾਲ ਜੁੜੇ ਰਹੋ, ਅਸੀਂ ਹਰ ਇੱਕ ਅਪਡੇਟ ਜਿਹੜੀ ਹੈ ਉਹ ਦਿੰਦੇ ਰਹਾਂਗੇ। ਕੈਮਰਾ ਪਰਸਨ ਰਵਿੰਦਰ ਸਿੰਘ ਦੇ ਨਾਲ ਦਵਿੰਦਰ ਸਿੰਘ ਦਾ unmute, ਦਿੱਲੀ।